ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਸਵੇਰੇ ਸਵੇਰੇ ਦਾ ਟਾਈਮ ਸੀ ਤਾਂ ਮਨਵੀਰ ਚੱਲਾ ਸੀ ਯੂਨੀਵਰਸਿਟੀ ਤੇ ਪੱਗੀ ਦਾ ਉਹੀ ਰੋਜ਼ ਵਾਲਾ ਕੰਮ। ਜਦੋਂ ਮਨਵੀਰ ਨੇ ਜਾਣਾ ਹੁੰਦਾ ਤੇ ਇਹਨੂੰ ਇਹ ਹੁੰਦਾ ਵੀ ਇਹ ਬਾਹਰ ਚੱਲਾ ਤੇ ਮੈਂ ਵੀ ਇਹਦੇ ਨਾਲ ਜਾਵਾਂ। ਤੇ ਇੱਕ ਦੋ ਦਿਨ ਹੋ ਗਏ ਆ, ਬਹੁਤ ਬਿਜ਼ੀ ਆ। ਵਲੌਗ ਪਾਉਣ ਦਾ ਟਾਈਮ ਵੀ ਨਹੀਂ ਲੱਗਿਆ ਤੇ ਬਣਾਉਣ ਦਾ ਟਾਈਮ ਵੀ ਨਹੀਂ ਲੱਗਿਆ। ਕੁਛ ਸਾਨੂੰ ਪਸ਼ੂਆਂ ਵੱਲ ਕੰਮ ਸੀ, ਮੰਗੋ ਦੀ ਕੇਅਰ ਕਰਦੇ ਸੀਗੇ। ਮੰਗੋ ਵੱਲ ਸਾਡਾ ਪੂਰਾ ਧਿਆਨ ਸੀਗਾ ਵੀ ਇਹ ਠੀਕ ਹੋ ਜਾਵੇ। ਤੇ ਦੂਸਰਾ ਉਹਨੂੰ ਕੀ ਕਹੀਦਾ, ਕਣਕ ਵੀ ਆਉਣ ਵਾਲੀ ਆ ਤੇ ਉਹਦੇ ਕਰਕੇ ਡਰੰਮ ਵਗੈਰਾ ਤੁਹਾਨੂੰ ਜੋ ਵੀ ਪਤਾ ਸਾਰਾ ਕੁਛ ਖਾਲੀ ਕਰਨੇ ਹੁੰਦੇ ਆ। ਤੇ ਇਹ ਜੀ ਉਹਨੂੰ ਕੀ ਕਹੀਦਾ, ਚਿੜੀਆਂ ਇੱਥੋਂ ਪਾਣੀ ਪੀ ਕੇ ਜਾਂਦੀਆਂ ਜਦੋਂ, ਤੇ ਪਾਣੀ ਬਹੁਤ ਠੰਡਾ ਹੁੰਦਾ, ਮੈਂ ਚੈੱਕ ਕਰਦੀ ਹੁੰਦੀ ਤੇ ਬਹੁਤ ਸਕੂਨ ਮਿਲਦਾ ਜਦੋਂ ਪੰਛੀ ਪਾਣੀ ਪੀ ਕੇ ਜਾਂਦੇ ਆ। ਤੇ ਇਹ ਆ ਗਏ ਸੀ ਜੀ ਆਪਾਂ ਸਮਾਧੀ। ਮਨੀ ਯੂਨੀਵਰਸਿਟੀ ਤੋਂ ਆ ਗਿਆ ਸੀ ਤੇ 3 ਵਜੇ ਮੈਂ ਉਹਦੇ ਨਾਲ ਵਾਪਸ ਹਵੇਲੀ ਆ ਗਈ ਸੀਗੀ। ਯੂਨੀਵਰਸਿਟੀ ਤੋਂ ਆ ਕੇ ਕੁਛ ਖਾ ਪੀ ਕੇ ਰੈਸਟ ਕਰਕੇ ਫਿਰ ਉਹ ਆਉਂਦਾ ਹੁੰਦਾ ਮੰਗੋ ਗੰਗਾ ਵੱਲ, ਤੇ ਫਿਰ ਮੈਂ ਉਹਦੇ ਨਾਲ ਹੀ ਆ ਜਾਂਦੀ ਹੁੰਦੀ। ਕਈ ਵਾਰੀ ਮਨਵੀਰ ਦਾ ਬਾਬਾ ਨਾਲ ਚੱਲ ਜਾਂਦਾ ਹੁੰਦਾ, ਕਈ ਵਾਰੀ ਮੈਂ ਚੱਲ ਜਾਂਦੀ ਹੁੰਦੀ। ਪਰ ਜਿੱਦਾਂ ਵੀ ਸੂਤ ਲੱਗੇ, ਇੱਕ ਜਣਾ ਅਸੀਂ ਜਿੱਦਾਂ ਉਹਦੇ ਨਾਲ ਹੀ ਹੋਈਦਾ। ਇਕੱਲੇ ਨੂੰ ਜਿੱਦਾਂ ਅਸੀਂ ਸਾਰਾ ਕੰਮ ਦਾ ਬਰਡਨ ਉਹਦੇ 'ਤੇ ਨਹੀਂ ਪਾਈਦਾ, ਮਨਵੀਰ 'ਤੇ। ਤੇ ਇੱਥੇ ਜੀ ਗੰਗਾ ਨੂੰ ਮਨਵੀਰ ਕੱਢ ਦੂਗਾ ਬਾਹਰ, ਤੇ ਗੰਗਾ ਨੂੰ ਬਾਹਰ ਤਾਂ ਕੱਢ ਦੇਣਾ, ਗੰਗਾ ਨੂੰ ਵੀ ਬਾਹਰ ਕੱਢ ਦੇਣਾ, ਮੰਗੋ ਨੂੰ ਵੀ ਬਾਹਰ ਕੱਢ ਦੇਣਾ। ਬਾਹਰ ਮੀਨਸ ਕਿ ਬਾਹਰ ਜਿਹੜੇ ਅਲੱਗ ਕੀਲੇ ਉਹਨੂੰ ਕੀ ਕਹੀਦਾ ਗੱਡੇ ਹੁੰਦੇ ਆ, ਉਹਨਾਂ 'ਤੇ ਇਹਨਾਂ ਨੂੰ ਬੰਨ੍ਹ ਦੇਣਾ, ਤਾਂ ਜੋ ਇੱਥੋਂ ਮੈਂ ਚੰਗੀ ਤਰ੍ਹਾਂ ਜਿਹੜੀ ਉਹ ਸਫਾਈ ਜਿਹੜੀ ਉਹ ਕਰ ਦੇਵਾਂ। ਤੇ ਇਸ ਕਰਕੇ ਪਸ਼ੂ ਜਿਹੜੇ ਆ ਇਸ ਕੁ ਟਾਈਮ 'ਤੇ 3 ਕੁ ਵਜੇ ਉਹਨੂੰ ਕੀ ਕਹੀਦਾ ਥੋੜ੍ਹਾ ਕੁ ਟਾਈਮ ਬਾਹਰ ਕੱਢ ਦਈਦੇ ਆ, ਜਦ ਤੱਕ ਪੱਠੇ ਵਗੈਰਾ ਪਾਈਦੇ ਆ ਤੇ ਸਾਫ਼ ਸਫਾਈ ਜਿਹੜੀ ਉਹ ਕਰੀਦੀ ਆ। ਤੇ ਇੱਥੇ ਜੀ ਹੁਣ ਮਨੀ ਕੱਢ ਦੂੰਗਾ ਇਹਨੂੰ ਮੰਗੋ ਨੂੰ ਬਾਹਰ। ਮੰਗੋ ਹੁਣ ਬਹੁਤ ਠੀਕ ਆ, ਬਹੁਤ ਕੇਅਰ ਕੀਤੀ ਅਸੀਂ, ਮੈਂ ਤੇ ਮਨਵੀਰ ਨੇ ਇਹਦੀ। ਕਦੀ ਇਹਦੇ ਬੀਟਾਡੀਨ, ਇੱਕ ਟਾਈਮ ਬੀਟਾਡੀਨ ਇਹਦੇ ਲਾਉਂਦੇ ਸੀ, ਫਿਰ ਮੈਂ ਇੱਕ ਦਿਨ ਨਿੰਮ ਜਿਹੜੀ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਗਿਆ ਤੇ ਫਿਰ ਉਹ ਨਿੰਮ ਜਿਹੜੀ ਸੀ ਇਹਦੇ ਉੱਤੇ ਓਨੀ ਓਨੀ ਸਕਿਨ 'ਤੇ ਚੰਗੀ ਤਰ੍ਹਾਂ ਲਾਈ ਤੇ ਹੁਣ ਉੱਥੇ ਹੀ ਰੁਕ ਗਈ ਆ। ਉਹ ਖਾਜ ਸੀ ਤੇ ਜੋ ਵੀ ਸੀ ਤੇ ਬਟ ਹੁਣ ਬਹੁਤ ਆਰਾਮ ਆ। ਤੇ ਪਰ ਅਸੀਂ ਕੰਨਾਂ ਨੂੰ ਹੱਥ ਲਾਏ ਪਏ, ਅਸੀਂ ਇਹਨਾਂ ਨੂੰ ਮਿੱਠਾ ਵਗੈਰਾ ਬਿਲਕੁਲ ਵੀ ਨਹੀਂ ਪਾਉਣਾ, ਨਾ ਮੰਗੋ ਨੂੰ ਨਾ ਗੰਗਾ ਨੂੰ। ਗਾਂਹ ਕੋਈ ਹੋਰ ਪਸ਼ੂ ਵੀ ਲਿਆਂਦਾ ਤੇ ਬਿਲਕੁਲ ਨਹੀਂ ਪਾਉਣਾ, ਕਿਉਂਕਿ ਇਹ ਮਿੱਠੇ ਨਾਲ ਹੀ ਹੁੰਦਾ। ਤੇ ਪਰ ਘਰੇ ਇੱਦਾਂ ਕੇਅਰ ਕਰਨ ਨਾਲ ਉਹ ਕਾਫੀ ਹੱਦ ਤੱਕ ਸਹੀ ਹੋ ਗਿਆ ਤੇ ਰੁਕ ਗਿਆ। ਤੇ ਗਾਂਹ ਉਹੀ ਕਹਿੰਦੇ ਸਿੱਖ ਸਿੱਖ ਕੇ, ਗਲਤੀਆਂ ਕਰ ਕਰਕੇ ਫਿਰ ਇਨਸਾਨ ਨੂੰ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਸਮਝ ਲੱਗਦੀਆਂ ਹੀ ਆ। ਕੋਈ ਪੈਦਾ ਹੁੰਦਾ ਤੇ ਇਹ ਸਭ ਕੁਛ ਸਿੱਖ ਕੇ ਨਹੀਂ ਆਉਂਦਾ। ਤੇ ਹੁਣ ਇਹ ਚੀਜ਼ਾਂ ਦੀ ਅਕਲ ਆ ਗਈ ਆ। ਗਾਂਹ ਵੀ ਕੋਈ ਪਸ਼ੂ ਅਸੀਂ ਲੈ ਕੇ ਆਵਾਂਗੇ ਤਾਂ ਉਹਨੂੰ ਮਿੱਠਾ ਤਾਂ ਅਸੀਂ ਭੁੱਲ ਕੇ ਵੀ ਨਹੀਂ ਪਾਵਾਂਗੇ।
ਕਿ ਮੰਗੋ ਤੇ ਜਿੱਦਾਂ ਉਹ ਚੀਜ਼ਾਂ, ਉਹਦੇ ਦਾਗ ਤਾਂ ਹੈਗੇ ਆ, ਬਟ ਜਿਹਨੂੰ ਕਹਿੰਦੇ ਉਹ ਖੁਜਲੀ ਵਗੈਰਾ ਜਿਹੜੀ ਇਹਦੇ ਖਾਜ ਆ, ਖੁਰਕ ਹੁੰਦੀ ਸੀ, ਉਹ ਜਿਹੜੀ ਝੈਲ ਜਿਹੀ ਛਿੜਦੀ ਸੀ ਜਾਂ ਕੁਛ ਵੀ, ਉਹ ਹਟ ਗਈ ਆ। ਬੀਟਾਡੀਨ ਵੀ ਲਾਉਂਦੇ ਆ ਇੱਕ ਟਾਈਮ ਤੇ ਫਿਰ ਉਹ ਨਿੰਮ ਜਿਹੜੀ ਰਹਿੰਦੀ ਆ, ਉਹਦਾ ਪਾਣੀ ਵੀ ਜਿਹੜਾ ਇੱਕ ਟਾਈਮ ਜਿਹੜਾ ਉਹ ਲਾ ਕੇ ਜਾਈਦਾ। ਨਿੰਮ ਜਿਹੜੀ ਹੁੰਦੀ ਉਹ ਖੁਸ਼ਕ ਹੁੰਦੀ ਆ ਤੇ ਥੋੜ੍ਹਾ ਜਿਹਾ ਉਹ 'ਚ ਅਸੀਂ ਤੇਲ ਰਲਾ ਲਈਦਾ ਸਰ੍ਹੋਂ ਦਾ ਤੇ ਉਹਦੇ ਨਾਲ ਬਹੁਤ ਫਰਕ ਪੈ ਗਿਆ। ਤੇ ਫਿਰ ਸਾਨੂੰ ਚੈਨ ਆਈ ਕਿ ਸਾਡੀ ਮੰਗੋ ਠੀਕ ਆ। ਗੰਗਾ ਦੇ ਤਾਂ ਦੋ ਕੁ ਸੀਗੇ, ਗੰਗਾ ਦੇ ਗਾਂਹ ਕੁਛ ਨਹੀਂ ਹੋਇਆ, ਮੰਗੋ ਦੇ ਥੋੜ੍ਹੇ ਹੋ ਗਏ ਸੀਗੇ ਤੇ ਹੁਣ ਦੋਨੇ ਬਿਲਕੁਲ ਠੀਕ ਆ, ਆਲ ਰਾਈਟ ਆ। ਸ਼ੁਕਰ ਆ ਪਰਮਾਤਮਾ ਦਾ, ਨਹੀਂ ਤਾਂ ਮੈਨੂੰ ਤਾਂ ਬਹੁਤ ਟੈਨਸ਼ਨ ਸੀ ਕਿ ਸਾਡੀ ਮੰਗੋ ਨੂੰ, ਗੰਗਾ ਨੂੰ ਇਹ ਕੀ ਹੋ ਗਿਆ। ਤੇ ਮੇਰੇ ਇੱਕ ਸਬਸਕ੍ਰਾਈਬਰ ਹੈ HK ਸਰਾਂ, ਤੇ ਉਹ ਵੀ ਕਹਿੰਦੇ ਸੀਗੇ, "ਦੀਦੀ, ਇਹਨਾਂ ਨੂੰ ਮਿੱਠਾ," ਪਹਿਲਾਂ ਸਾਨੂੰ, ਕਿਉਂਕਿ ਡਾਕਟਰ ਨੇ ਵੀ ਕਿਹਾ ਸੀ ਇਹ ਲੰਪੀ ਡਿਸੀਜ਼ ਆ, ਤੇ ਸੋਚਿਆ ਸੀ ਕਿ ਸ਼ਾਇਦ ਲੰਪੀ ਹੋਊਗੀ ਵੀ ਖੁਰਕ ਵਗੈਰਾ ਨਹੀਂ ਹੋਊਗੀ। ਤੇ ਫਿਰ ਅੰਦਾਜ਼ਾ ਤਾਂ ਸਾਨੂੰ ਹੋ ਗਿਆ ਸੀ ਵੀ ਇਹ ਖਾਜ ਆ, ਤੇ ਪਰ ਮੈਂ ਵਲੌਗਸ 'ਚ ਨਹੀਂ ਦੱਸਿਆ। ਤੇ ਸਾਡੇ HK ਸਰਾਂ ਇੱਕ ਸਬਸਕ੍ਰਾਈਬਰ ਆ, ਤੇ ਉਹਨਾਂ ਨੇ ਕਿਹਾ ਸੀ, "ਦੀਦੀ, ਇਹਨਾਂ ਨੂੰ ਮਿੱਠਾ ਜਿਹੜਾ ਉਹ ਨਾ ਪਾਇਆ ਕਰੋ, ਇਹ ਖੁਰਕ ਹੀ ਆ ਇਹਨਾਂ ਦੇ ਪਈ ਹੋਈ।" ਤੇ ਫਿਰ ਮੈਂ ਵੀ ਧਿਆਨ ਉਹਦਾ ਦਿੱਤਾ ਹੋਇਆ ਸੀ ਚੰਗੀ ਤਰ੍ਹਾਂ ਵੀ ਇਹ ਖਾਜ ਹੁੰਦੀ ਇਹਨੂੰ, ਜਿਹੜਾ ਅਸੀਂ ਥੋੜ੍ਹਾ ਬਹੁਤਾ ਮਿੱਠਾ ਦੇ ਦੇਈਦਾ। ਤੇ ਹੁਣ ਤਾਂ ਆਪਾਂ ਬਿਲਕੁਲ ਬੰਦ ਕਰ ਦਿੱਤਾ, ਬਿਲਕੁਲ ਵੀ ਮਿੱਠਾ ਇਹਨਾਂ ਦੇ ਲਾਗੇ ਵੀ ਨਹੀਂ ਆਉਣ ਦੇਣਾ। ਤੇ ਇੱਥੇ ਜੀ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਸਾਫ਼ ਸਫਾਈ। ਤੇ ਇੱਕ ਵੈਸੇ ਵੀ ਨਾ ਅਸੀਂ ਦੋਨਾਂ ਦੀ ਜਿਹੜੀ ਆ ਅਸੀਂ AI ਜਿਹੜੀ ਉਹ ਕਰਵਾਈ ਹੋਈ ਆ, ਜਿਹੜਾ ਇੰਜੈਕਸ਼ਨ ਪ੍ਰੈਗਨੈਂਸੀ ਦਾ, ਉਹ ਅਸੀਂ ਮੰਗੋ ਦੇ ਵੀ ਲਵਾਇਆ ਹੋਇਆ ਵਾ ਤੇ ਗੰਗਾ ਦੇ ਵੀ ਲਵਾਇਆ ਹੋਇਆ, ਕਿਉਂਕਿ ਦੋਨੇ ਹੀਟ ਵਿੱਚ ਆ ਗਈਆਂ ਸੀ ਇਹੋ, ਤੇ ਦੋਨਾਂ ਦੇ ਇੰਜੈਕਸ਼ਨ ਲਵਾਇਆ ਹੋਇਆ। ਇੰਜੈਕਸ਼ਨ ਲੱਗੇ ਨੂੰ ਮੰਗੋ ਨੂੰ 1.5 ਮਹੀਨਾ ਹੋ ਚੱਲਾ ਤੇ ਗੰਗਾ ਨੂੰ 1 ਮੰਥ ਜਿਹੜਾ ਉਹ ਇੰਜੈਕਸ਼ਨ ਲੱਗੇ ਨੂੰ ਹੋ ਚੁੱਕਾ। ਪਰ ਸਾਨੂੰ ਇਹ ਨਹੀਂ ਸਮਝ ਲੱਗਦੀ, ਜੇ ਕੋਈ ਮਤਲਬ ਡੇਅਰੀ ਫਾਰਮ ਵਾਲਾ ਸਾਡੀ ਵੀਡੀਓ ਦੇਖਦੇ ਹੋਏ, ਕੋਈ ਡੇਅਰੀ ਫਾਰਮ ਵਾਲੇ ਜਿਨ੍ਹਾਂ ਨੂੰ ਬਹੁਤ ਨੌਲੇਜ ਹੈ, ਜਿੱਦਾਂ ਗੁਰਵਿੰਦਰ ਸਿੰਘ ਸੇਖੋਂ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋਵੇ, ਕਿਤੇ ਨਾ ਕਿਤੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਕਮੈਂਟ ਕਰਦੇ ਹੁੰਦੇ ਆ। ਤਾਂ ਅਸੀਂ ਮਤਲਬ ਕਿ ਕੋਈ ਨੈਚੁਰਲ ਘਰੇਲੂ, ਵੈਸੇ ਤਾਂ ਮੈਂ ਦੇਖਦੀ ਹੁੰਦੀ ਹੁੰਦੇ ਆ ਚੈੱਕ ਵਾਕ ਕਰਨ ਵਾਸਤੇ ਭਈ ਕਨਸੀਵ ਕੀਤਾ ਜਾਂ ਨਹੀਂ ਇਹਨਾਂ ਨੇ ਪਸ਼ੂਆਂ ਨੇ। ਤੇ ਵੈਸੇ ਤਾਂ ਜਿਹੜਾ ਉਹ ਚੈੱਕਅਪ ਦਾ ਜਿਹੜਾ ਸਿਸਟਮ ਹੈ, ਉਹ 2.5-3 ਮਹੀਨੇ ਦਾ ਜਦੋਂ ਟਾਈਮ ਹੋ ਜਾਂਦਾ, ਫਿਰ ਡਾਕਟਰ ਹੀ ਚੈੱਕ ਕਰਦੇ ਆ। ਬਟ ਸਾਡਾ ਇਰਾਦਾ ਅਸੀਂ ਡਾਕਟਰ ਨੂੰ ਨਾ ਚੈੱਕ ਕਰਵਾਈਏ ਇੱਦਾਂ, ਕਿਉਂਕਿ ਇਹ ਮੰਗੋ ਬਹੁਤ ਜ਼ਿਆਦਾ ਡਰਪੋਕ ਆ। ਜਦੋਂ ਇਹ ਵੀ ਡਾਕਟਰ ਇਹਦੇ ਇੰਜੈਕਸ਼ਨ ਲਾ ਜਾਂਦਾ ਜਾਂ ਕੁਛ ਇੱਦਾਂ ਦਾ ਕਰਦਾ, ਇਹ ਕਿੰਨਾ ਦੁੱਧ ਵੀ ਸੁਕਾ ਜਾਂਦੀ ਹੈ ਤੇ ਕਿੰਨੇ ਦਿਨ ਉਹ ਡਰਦੀ ਰਹਿੰਦੀ ਹੈ। ਪਤਾ ਨਹੀਂ ਇੰਨੀ ਡਰਪੋਕ ਕਿਉਂ ਆ ਇਹੋ। ਤਾਂ ਸੋ ਪਲੀਜ਼ ਦੱਸਿਓ ਕਿਸੇ ਨੂੰ ਕੁਛ ਇੱਦਾਂ ਦਾ ਪਤਾ ਹੋਵੇ ਤਾਂ ਵੀ ਘਰੇਲੂ ਕੋਈ ਨਿਸ਼ਾਨੀਆਂ ਜਾਂ ਕੁਛ ਆ। ਜਿਹੜੇ ਹਿਸਾਬ ਨਾਲ ਮਨੀ ਦਾ ਬਾਬਾ ਇਸ ਕੰਮ ਵਿੱਚ ਕਾਫੀ ਟਾਈਮ ਤੋਂ ਆ, ਤੇ ਉਹਨਾਂ ਦੇ ਹਿਸਾਬ ਨਾਲ ਤਾਂ ਉਹ ਇਹੀ ਕਹਿ ਰਹੇ ਸੀ ਵੀ ਨਹੀਂ, ਸਹੀ ਆ ਦੋਨੇ ਗਾਵਾਂ, ਵੀ ਇਹਨਾਂ ਨੇ ਕਨਸੀਵ ਕਰ ਲਿਆ ਵਾ। ਤੇ ਬਾਕੀ ਚਲੋ ਜੀ, ਉਸ ਪਰਮਾਤਮਾ ਨੂੰ ਪਤਾ, ਵਾਹਿਗੁਰੂ ਜੀ ਨੂੰ ਪਤਾ ਵੀ ਕਿੱਦਾਂ ਉਹਨੂੰ ਕੀ ਕਹੀਦਾ, ਕੀ ਹਿਸਾਬ ਕਿਤਾਬ ਆ। ਬਾਕੀ ਹੋਰ ਜਦੋਂ 4-5 ਮਹੀਨੇ ਦਾ ਟਾਈਮ ਹੋ ਗਿਆ ਜਾਂ 4 ਕੁ ਮਹੀਨਿਆਂ ਦਾ ਵੀ ਹੋ ਗਿਆ, ਫਿਰ ਤਾਂ ਵੈਸੇ ਹੀ ਪਤਾ ਲੱਗਣ ਲੱਗ ਪੈਂਦਾ ਹੁੰਦਾ ਕਿ ਪਸ਼ੂ ਗੱਭਣ ਹੋ ਚੁੱਕਾ ਵਾ, ਗੱਭਣ ਹੋ ਚੁੱਕਾ, ਪ੍ਰੈਗਨੈਂਟ ਹੋ ਚੁੱਕਾ ਵਾ। ਤਾਂ ਸੋ ਆਪਾਂ ਇਸ ਕਰਕੇ ਡਾਕਟਰ ਕੋਲੋਂ ਚੈੱਕ ਚੁੱਕ ਨਹੀਂ ਕਰਵਾਵਾਂਗੇ। ਕਹਿੰਦੇ ਆ ਵੀ ਇੱਦਾਂ ਨਹੀਂ ਵੀ ਕਰਵਾਉਣਾ ਚਾਹੀਦਾ। ਤੇ ਬਾਕੀ ਕਿਸੇ ਕੋਲ ਸਲਾਹ ਹੋਈ ਚੰਗੀ ਤਾਂ ਜ਼ਰੂਰ ਦਿਓ। ਅਸੀਂ ਤਾਂ ਇਸ ਕੰਮ ਵਿੱਚ ਨਵਾਂ ਨਵਾਂ ਪਏ ਹੋਏ ਹਾਂ ਮਾਂ ਪੁੱਤ, ਤੇ ਇਰਾਦਾ ਬਣਾਉਂਦੇ ਹਾਂ ਅਸੀਂ ਮਹੀਨੇ ਡੇਢ ਮਹੀਨੇ ਤੱਕ ਅਸੀਂ ਜਿਹੜੀ ਦੇਸੀ ਗਾਂ ਹੁੰਦੀ ਆ, ਪਿਓਰ ਦੇਸੀ ਗਾਂ ਜਿਹਨੂੰ ਸਾਹੀਵਾਲ ਕਹਿੰਦੇ ਆ, ਉਹਦੀ ਗੱਲ ਕੀਤੀ ਆ ਅਸੀਂ ਕਿਸੇ ਨਾਲ ਉਸ ਗਾਂ ਦੀ। ਫਿਰ ਅਸੀਂ ਉਹ ਗਾਂ ਲੈ ਕੇ ਆਉਣੀ ਆ ਕਿਸੇ ਗਊਸ਼ਾਲਾ ਤੋਂ, ਮੁੱਲ ਲੈ ਕੇ ਆਉਣੀ, ਮਤਲਬ ਉੱਦਾਂ ਨਹੀਂ, ਸਾਹੀਵਾਲ ਜਿਹੜੀ ਗਾਂ ਹੁੰਦੀ ਦੇਸੀ, ਆਪਣੇ ਇੰਡੀਆ ਦੀ ਬਰੀਡ ਜਿਹੜੀ ਹੁੰਦੀ ਆ ਉਹ ਵਾਲੀ, ਤੇ ਉਹ ਲੈ ਕੇ ਆਉਣੀ ਆ ਅਸੀਂ। ਤਾਂ ਦੇਖਦੇ ਹਾਂ ਕਿੱਦਾਂ ਹੁੰਦੀ ਆ, ਕਿਹੜੀ ਹੁੰਦੀ ਆਪਣੇ ਕਰਮਾਂ 'ਚ, ਮੱਝ ਹੁੰਦੀ ਆ ਜਾਂ ਗਾਂ ਹੁੰਦੀ ਆ। ਮੱਝ ਦਾ ਵੀ ਸੋਚਣ ਦੇ ਹਾਂ, ਗਾਂ ਦਾ ਵੀ ਸੋਚਦੇ ਹਾਂ, ਦੇਖਦੇ ਹਾਂ ਕੀ ਬਣਦਾ। ਜਿਹਦੀ ਕਿਸਮਤ ਹੋਈ ਆਪਣੇ ਘਰ ਉਹੀ ਆਊਗੀ। ਮੱਝਾਂ ਦਾ ਬਹੁਤ ਜ਼ਿਆਦਾ ਫਾਇਦਾ, ਪਰ ਮੱਝਾਂ ਤੋਂ ਮਨਵੀਰ ਡਰਦਾ, ਗਾਵਾਂ ਤੋਂ ਨਹੀਂ ਉਹਨੂੰ ਇੱਦਾਂ ਦਾ ਕੋਈ ਡਰ ਜਾਂ ਉਹਨੂੰ ਸਾਂਭਣ ਦਾ ਜਾਂ ਕਿੱਦਾਂ, ਪਤਾ ਨਹੀਂ ਕਹਿੰਦਾ ਇੱਕ ਫੋਬੀਆ ਜਿਹਾ ਮੱਝਾਂ ਕੋਲੋਂ। ਮੈਨੂੰ ਇੱਦਾਂ ਲੱਗਦਾ ਵੀ ਮੱਝਾਂ ਮਾਰਦੀਆਂ ਹੁੰਦੀਆਂ ਜਾਂ ਮੱਝਾਂ ਇੱਦਾਂ, ਪਤਾ ਨਹੀਂ ਕਿੱਦਾਂ ਕੋਈ ਇਹਨੂੰ ਹੋਊਗਾ ਇਹਦੇ ਮਨ ਦਾ। ਤੇ ਸੋ ਇਸ ਕਰਕੇ ਮੈਂ ਕੀਤਾ ਸੀ ਫੋਨ ਗਊਸ਼ਾਲਾ, ਉੱਥੇ ਉਹ ਸਾਹੀਵਾਲ ਗਾਵਾਂ ਜਿਹੜੀਆਂ ਉਹ ਕਿੰਨੇ ਕਿੰਨੇ ਟਾਈਮ ਬਾਅਦ 'ਚ ਜਿਹੜਾ ਉਹ ਵੇਚਦੇ ਆ, ਆਪ ਕਰਦੇ ਆ ਬਰੀਡ ਜਿਹੜੀ ਉਹਨਾਂ ਨੇ ਨਸਲ ਜਿਹੜੀ ਪਿਓਰ ਨਸਲ ਦੀਆਂ ਰੱਖੀਆਂ ਹੋਈਆਂ ਗਾਵਾਂ। ਤਾਂ ਸੋ ਕਹਿੰਦੇ ਸੀ 1-1.5 ਮੰਥ ਬਾਅਦ ਵਿੱਚ ਤੁਸੀਂ ਸਾਡੇ ਨਾਲ ਸੰਪਰਕ ਕਰਿਓ ਤੇ ਉਦੋਂ ਸਾਡੇ ਕੋਲ ਗਾਵਾਂ ਜਿਹੜੀਆਂ ਉਹ ਹੋਣਗੀਆਂ, ਇਸ ਟਾਈਮ ਜਿਹੜੀਆਂ ਉਹ ਗਾਵਾਂ ਨਹੀਂ ਹੈਗੀਆਂ। ਤਾਂ ਸੋ ਆਪਾਂ ਉਦੋਂ ਜਦੋਂ ਕਹਿੰਦੇ ਸਾਡੇ ਇਸ ਤੋਂ ਪਹਿਲਾਂ ਵਾਲੀਆਂ ਗਾਵਾਂ ਜਿਹੜੀਆਂ ਸੂ ਪੈਂਦੀਆਂ, ਜਿਹੜੀਆਂ ਉਹੀ ਗਾਵਾਂ ਦੀਆਂ ਵੱਛੀਆਂ ਹੁੰਦੀਆਂ, ਫਿਰ ਜਿਹੜੀਆਂ ਉਹ ਗਾਵਾਂ ਉਹਨਾਂ ਦੀਆਂ ਮਾਵਾਂ ਜਿਹੜੀਆਂ ਫਿਰ ਉਹ ਅਸੀਂ ਸੇਲ ਜਿਹੜੀਆਂ ਉਹ ਕਰ ਦਈਦੀਆਂ। ਚੌਥੇ ਸੂਏ ਹੁੰਦੀਆਂ ਉਹ ਜਾਂ ਪੰਜਵੇਂ ਸੂਏ ਹੁੰਦੀਆਂ, ਇੱਦਾਂ ਹੁੰਦੀਆਂ ਉਹ। ਤੇ ਫਿਰ ਆਪਾਂ ਉਹਨਾਂ ਨਾਲ ਕੰਟੈਕਟ ਕਰਕੇ ਤੇ ਇੱਕ ਜਿਹੜੀ ਉਹਨੂੰ ਕੀ ਕਹੀਦਾ ਸਾਹੀਵਾਲ ਗਾਂ ਵਾ ਜਿਹੜੀ ਉਹ ਲੈ ਕੇ ਆਵਾਂਗੇ, ਕਿਉਂਕਿ ਸਾਹੀਵਾਲ ਗਾਂ ਜਿਹੜੀ ਉਹ ਇੱਦਾਂ ਦੀ ਬਰੀਡ ਆ, ਉਹ ਆਪਣੇ ਇੰਡੀਆ ਦੀ ਹੀ ਬਰੀਡ ਆ ਉਹ ਵਾਲੀ ਗਾਂ। ਤੇ ਇਸ ਕਰਕੇ ਉਹ ਨਾ ਗਰਮੀ ਵੀ ਇੰਨੀ ਨਹੀਂ ਮੰਨਦੀਆਂ, ਨਾ ਉਹ ਇੰਨੀ ਗਰਮੀ ਮੰਨਦੀਆਂ, ਨਾ ਹੀ ਉਹ ਠੰਡ ਮੰਨਦੀਆਂ ਸਾਹੀਵਾਲ ਗਾਂ ਜਿਹੜੀ ਪਿਓਰ ਦੇਸੀ ਗਾਂ ਜਿਹੜੀ ਆ। ਤਾਂ ਸੋ ਇਸ ਕਰਕੇ ਆਪਾਂ ਉਹਨੂੰ ਦੇਖਦੇ ਹਾਂ, ਪਹਿਲ ਦੇਵਾਂਗੇ ਪਿਓਰ ਦੇਸੀ ਗਾਂ ਨੂੰ ਤੇ ਉਹ ਲੈ ਕੇ ਆਵਾਂਗੇ। ਮੰਗੋ ਗੰਗਾ ਤੇ ਆਪਣੇ ਕੋਲ ਰਹਿਣਗੀਆਂ ਹੀ, ਇਹਨਾਂ ਨੂੰ ਤਾਂ ਨਹੀਂ ਦੇਣਾ ਆਪਾਂ, ਪਰ ਇੱਕ ਸਾਹੀਵਾਲ ਵੀ ਲੈ ਕੇ ਆਉਣੀ। ਫਿਰ ਅਸੀਂ ਦੇਖਣਾ ਸਾਨੂੰ ਕਿਹੜੀ ਜਿਹੜੀ ਗਾਂ ਵਾ ਉਹ ਸਿਊਟੇਬਲ ਆ। ਮੇਰੇ ਕੋਲੋਂ ਕਈ ਵਾਰੀ ਇੰਗਲਿਸ਼ ਵਰਡ ਨਿਕਲ ਜਾਂਦੇ, ਪਰ ਮੈਨੂੰ ਕਈ ਕਮੈਂਟ ਆ ਜਾਂਦਾ, ਤੁਸੀਂ ਪੰਜਾਬੀ ਹੀ ਬੋਲਿਆ ਕਰੋ। ਕਈ ਵਾਰੀ ਪੰਜਾਬੀ 'ਚੋਂ ਵਰਡ ਨਹੀਂ ਲੱਭਦਾ ਤੇ ਇਸ ਕਰਕੇ ਮੇਰੇ ਕੋਲ ਇੰਗਲਿਸ਼ ਦਾ ਵਰਡ ਯੂਜ਼ ਹੋ ਜਾਂਦਾ। ਤੇ ਜਿਹੜੀ ਗਾਂ ਆਪਾਂ ਨੂੰ ਬਿਲਕੁਲ ਸਹੀ ਰਹੀ, ਸਾਨੂੰ ਲੱਗਾ ਵੀ ਇਹ ਸਾਡੇ ਲਈ ਬਿਲਕੁਲ ਸਹੀ ਆ, ਸਾਂਭਣੀ ਵੀ, ਗਰਮੀ ਸਰਦੀ ਦਾ ਵੀ ਇਹਨਾਂ ਨੂੰ ਕੋਈ ਨਹੀਂ ਇੱਦਾਂ ਦਾ, ਤੇ ਉਸ ਹਿਸਾਬ ਨਾਲ ਉਹਨੂੰ ਕੀ ਕਹੀਦਾ ਆਪਾਂ ਕੰਮ ਜਿਹੜਾ ਉਹ ਗਾਂਹ ਵਧਾਵਾਂਗੇ ਉਸ ਪਸ਼ੂ ਨੂੰ ਲੈ ਕੇ। ਜੇ ਹੁਣ ਅਸੀਂ ਡੇਅਰੀ ਉੱਤੇ ਲੋਨ ਚੱਕਦੇ ਆ, ਉਹਦੀ ਵੀ ਸਾਨੂੰ ਕੋਈ ਨੌਲੇਜ ਨਹੀਂ। ਪਤਾ ਤਾਂ ਮੈਂ ਬਹੁਤ ਥਾਈਂ ਕਰਦੀ ਰਹਿੰਦੀ ਹਾਂ। ਹੁਣ ਮੈਂ ਥੋੜ੍ਹੇ ਟਾਈਮ ਤੱਕ ਮਨੀ ਦੀ ਥੋੜ੍ਹੀ ਸਟੱਡੀ ਹੋਰ ਲਾਗੇ ਹੋ ਲਵੇ, ਤੇ ਮੇਰਾ ਇਰਾਦਾ ਮੈਂ ਖੁਦ ਡੇਅਰੀ ਫਾਰਮ ਦਾ ਜਿਹੜਾ ਕੋਰਸ ਆ ਉਹ ਕਰਾਂ। ਉਹ 1 ਮਹੀਨੇ ਦਾ ਕੋਰਸ ਹੁੰਦਾ, ਉਹ ਮੈਂ ਆਪ ਕਰਾਂ ਤੇ ਉਹ ਕੋਰਸ ਕਰਕੇ ਮੈਂ ਆਪਣੇ ਸਿਰ ਦੇ ਉੱਤੇ ਗਾਵਾਂ ਦਾ ਜਿੱਦਾਂ ਵੀ ਆ, ਜੋ ਵੀ ਆ, ਲੋਨ ਵਗੈਰਾ ਮਿਲਦਾ ਪਸ਼ੂਆਂ ਦੇ ਸਿਰ 'ਤੇ, ਡੇਅਰੀ ਫਾਰਮ ਖੋਲ੍ਹਣ ਦੇ ਸਿਰ 'ਤੇ, ਫਿਰ ਉਹ ਮੈਂ ਲੋਨ ਲੈ ਕੇ ਤਾਂ ਇਹ ਕੰਮ ਜਿਹੜਾ ਹੋਰ ਆਪਾਂ ਅੱਗੇ ਵਧਾਈਏ। ਬਾਕੀ ਕਿਸੇ ਨੂੰ ਨੌਲੇਜ ਇਸ ਚੀਜ਼ ਬਾਰੇ ਹੋਈ ਤਾਂ ਜ਼ਰੂਰ ਦੱਸਿਓ, ਆਪਣੀ ਚੰਗੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ, ਤੇ ਜਿਹਦੇ ਨਾਲ ਉਹਨੂੰ ਕੀ ਕਹੀਦਾ ਸਾਨੂੰ ਹੈਲਪ ਮਿਲੇ, ਕਿਉਂਕਿ ਅਸੀਂ ਇੱਥੇ ਹੀ ਸੈਟਿੰਗ ਆਪਣੀ ਕਰਨਾ ਚਾਹੁੰਦੇ, ਨਾ ਕਿ ਫੋਰਨ ਜਾਣਾ ਪੈਂਦਾ। ਨਹੀਂ ਤਾਂ ਸਾਡੇ ਕੋਲ ਆਪਸ਼ਨ ਤਾਂ ਹੈਗਾ ਹੀ ਆ ਫੋਰਨ ਦਾ, ਕਿਉਂਕਿ ਅਸੀਂ ਮਾਂ ਪੁੱਤ ਜਾ ਆਏ ਹਾਂ, ਦੋ ਵਾਰੀ ਜਾ ਆਏ ਹਾਂ, ਅਸੀਂ ਹੁਣ ਵੀ ਜਾ ਸਕਦੇ ਹਾਂ, ਪਰ ਸਾਡੀਆਂ ਬਹੁਤ ਮਜਬੂਰੀਆਂ ਨਾ ਜਾਣ ਦੀਆਂ। ਇੱਕ ਤਾਂ ਸਾਡੀ ਮਜਬੂਰੀ ਆ ਵੀ ਮਨਵੀਰ ਦਾ ਬਾਬਾ ਤੇ ਦਾਦੀ ਉਹ ਫੋਰਨ ਜਾ ਕੇ ਬਿਲਕੁਲ ਵੀ ਰਾਜ਼ੀ ਨਹੀਂ ਗੇ, ਤੇ ਉਹ ਦੋਨੇ ਬਜ਼ੁਰਗ ਹੋ ਚੁੱਕੇ ਆ, ਤੇ ਬਜ਼ੁਰਗ ਹੋਣ ਕਰਕੇ ਅਸੀਂ ਉਹਨਾਂ ਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦੇ, ਬਿਲਕੁਲ ਨਹੀਂ ਜਾ ਸਕਦੇ, ਕਿਉਂਕਿ ਕਹਿੰਦੇ ਹੁੰਦੇ ਨਾ ਲੋਕ, ਸੱਸ ਸਹੁਰੇ ਨੂੰ ਸਾਂਭੇ ਦੀ ਸੋਭਾ ਜਿਹੜੀ ਕਦੀ ਨਹੀਂ ਦਿੰਦੇ ਹੁੰਦੇ। ਤੇ ਜੇ ਬੁੱਢੇ ਬਾਰੇ ਅਸੀਂ ਉਹਨਾਂ ਨੂੰ ਛੱਡ ਕੇ ਚਲੇ ਗਏ, ਚਾਹੇ ਉਹਨਾਂ ਦੀ ਵੀ ਇਸ ਚੀਜ਼ ਵਿੱਚ ਮਰਜ਼ੀ ਹੋਊਗੀ, ਪਰ ਲੋਕ ਟਿਕਣ ਨਹੀਂ ਦਿੰਦੇ ਹੁੰਦੇ। ਲੋਕ ਕਹਿੰਦੇ ਹੁੰਦੇ ਆ ਕਿ ਬੁੱਢੇ ਬਾਰੇ ਸੱਸ ਸਹੁਰੇ ਨੂੰ ਛੱਡ ਕੇ ਚਲੇ ਗਈ। ਤਾਂ ਸੋ ਮੈਂ ਨਹੀਂ ਜਾਊਂਗੀ, ਅਸੀਂ ਇਹਨਾਂ ਦੇ ਕੋਲ ਹੀ ਰਵਾਂਗੇ ਜਿੰਨਾ ਚਿਰ ਵੀ ਇਹ ਸਾਡੇ ਨਾਲ ਆ, ਤੇ ਚਲੋ ਨਾਲ ਹੀ ਰਹਿਣ ਜਦ ਤੱਕ ਮਨਵੀਰ ਸਾਡੇ ਦੀ ਮੈਰਿਜ ਨਹੀਂ ਹੁੰਦੀ। ਤੇ ਇਸ ਕਰਕੇ ਅਸੀਂ ਇੱਦਾਂ ਨਹੀਂ ਜਾਣਾ ਚਾਹੁੰਦੇ ਵੀ ਅਸੀਂ ਉਹ ਨਹੀਂ, ਕਹਿੰਦੇ ਹੁੰਦੇ ਨਾ ਲੋਕੀ ਬਹੁਤ ਜ਼ਿਆਦਾ ਫਿਰ ਗਲਤ ਗੱਲਾਂ ਕਰਦੇ ਜਦੋਂ ਕੋਈ ਨੂੰਹ ਸੱਸ ਸਹੁਰੇ ਨੂੰ ਛੱਡ ਕੇ ਚਲੇ ਜਾਵੇ। ਇੱਦਾਂ ਜਾਣ ਨੂੰ ਤਾਂ ਮੈਂ ਜਾ ਸਕਦੀ, ਮਨਵੀਰ ਕਹਿੰਦਾ ਹੁੰਦਾ, "ਮੰਮਾ, ਮੈਂ ਸਾਰਾ ਘਰ ਸਾਂਭ ਲੂੰਗਾ, ਤੁਸੀਂ ਜਾਓ ਡੈਡੀ ਕੋਲ।" ਪਰ ਨਹੀਂ, ਮੇਰੀ ਜਾਨ ਆਪਣੇ ਪੁੱਤ 'ਚ ਅਟਕੀ ਰਹਿੰਦੀ, ਨਹੀਂ, ਮੈਂ ਇਹਨੂੰ ਇੱਦਾਂ ਨਹੀਂ ਛੱਡ ਕੇ ਜਾ ਸਕਦੀ, ਕਿਉਂਕਿ ਮਾਹੌਲ ਜਿਹੜੇ ਉਹ ਚੰਗੇ ਨਹੀਂ ਗੇ ਤੇ ਮੇਰੇ ਹਸਬੈਂਡ ਵੀ ਨਹੀਂ ਚਾਹੁੰਦੇ ਤੇ ਅਸੀਂ ਪੁੱਤਰ ਆਪਣੇ ਨੂੰ ਇਕੱਲੇ ਛੱਡ ਕੇ ਤੇ ਅਸੀਂ ਆਪ ਦੋਨੇ ਬਾਹਰ ਉੱਥੇ ਹੋਈਏ, ਨਹੀਂ। ਤਾਂ ਸੋ ਬਸ ਇੱਦਾਂ ਦੀਆਂ ਕਈ ਮਜਬੂਰੀਆਂ ਸਾਡੀਆਂ ਤੇ ਜਿਹਨਾਂ ਕਰਕੇ ਅਸੀਂ ਨਹੀਂ ਜਾ। ਹਾਂ, ਇੱਕ ਵਾਰੀ ਹੁਣ ਮੈਂ ਜਾਣਾ ਸੀ ਇਸ ਵਾਰ ਮਾਰਚ ਵਿੱਚ, ਪਰ ਮੇਰੇ ਹਸਬੈਂਡ ਨੂੰ ਥੋੜ੍ਹੀਆਂ ਹੈਲਥ ਪ੍ਰੋਬਲਮਸ ਹੋ ਗਈਆਂ ਸੀ, ਜਿਹਦਾ ਕਰਕੇ ਉਹਨਾਂ ਨੂੰ ਆਉਣਾ ਪਿਆ ਇੰਡੀਆ, ਨਹੀਂ ਤਾਂ ਵੈਸੇ ਮੇਰੀ ਜਾਣ ਦੀ ਤਿਆਰੀ ਸੀਗੀ। ਤੇ ਚਲੋ, ਜਿਹਦਾ ਦਾਣਾ ਪਾਣੀ ਉਹਨੇ ਹੀ ਜਾਣਾ, ਉਹਨੇ ਹੀ ਆਉਣਾ, ਤਾਂ ਸੋ ਨਹੀਂ ਜਾ ਹੋਇਆ। ਤੇ ਇੱਦਾਂ ਦੀਆਂ ਜੀ ਗੱਲਾਂ ਬਾਤਾਂ, ਘਰਾਂ ਦੀਆਂ ਮਜਬੂਰੀਆਂ, ਵਿਛੋੜੇ ਕੱਟਣ ਦੀਆਂ ਵੀ ਮਜਬੂਰੀਆਂ, ਜਿੰਨਾ ਹੋ ਸਕਦਾ ਤਾਂ ਹੀ ਅਸੀਂ ਚਾਹੁੰਦੇ ਹਾਂ ਸਾਡਾ ਪੁੱਤਰ ਇੱਥੇ ਸੈੱਟ ਹੋਵੇ, ਇੱਕ ਵਧੀਆ ਜ਼ਿੰਦਗੀ ਇੱਥੇ ਹੀ ਆਪਣੇ ਦੇਸ਼ ਵਿੱਚ ਹੀ, ਪੰਜਾਬ ਵਿੱਚ ਹੀ, ਇੱਥੇ ਹੀ ਬਤੀਤ ਕਰੇ ਆਪਣੇ।
ਹੱਥਾਂ ਤੇ ਗਲਵਜ਼ ਗਲਵਜ਼ ਪਾਇਆ ਕਰ।
ਅਗਾਂਹ ਇਹਨੂੰ ਕੋਈ ਇੱਦਾਂ ਦਾ ਵਿਛੋੜਾ ਜਾਂ ਆਪਣੇ ਜੜ੍ਹਾਂ ਨਾਲੋਂ ਇਹਨੂੰ ਨਾ ਟੁੱਟਣਾ ਪਵੇ। 25 ਸਾਲ ਹੋ ਚੱਲੇ ਮੇਰੇ ਹਸਬੈਂਡ ਨੂੰ ਫੋਰਨ, 26ਵਾਂ ਸਾਲ ਲੱਗ ਗਿਆ। ਉਹ ਖੁਦ ਵੀ ਨਹੀਂ ਚਾਹੁੰਦੇ ਕਿ ਉਹ ਬਾਹਰ ਜਾਵੇ। ਤੇ ਸੋ ਤੁਸੀਂ ਆਪਣੀ ਚੰਗੀ ਰਾਏ ਜਿਹੜੀ ਉਹ ਸਾਨੂੰ ਜ਼ਰੂਰ ਦਿਓ। ਇੱਕ ਤਾਂ ਇਹ ਗੰਗਾ ਨੂੰ, ਮੰਗੋ ਨੂੰ ਲੈ ਕੇ ਪਈ ਹੀ, ਮਤਲਬ ਕਿ ਕਿੱਦਾਂ ਪਤਾ ਲੱਗੇ ਪ੍ਰੈਗਨੈਂਟ ਆ ਚੈੱਕ ਕੀਤੇ ਬਿਨਾਂ, ਤੇ ਦੂਸਰਾ ਇਹ ਦੱਸਿਓ ਜੇ ਕਿਸੇ ਨੂੰ ਲੋਨ ਵਗੈਰਾ ਦੀ ਕੋਈ ਜਾਣਕਾਰੀ ਹੋਈ ਕਿ ਡੇਅਰੀ ਫਾਰਮ ਦਾ ਕੋਰਸ ਕਰਕੇ ਕਿੱਦਾਂ ਜਾਂ ਕਿਹੜੇ ਹਿਸਾਬ ਨਾਲ ਸਾਨੂੰ ਲੋਨ ਲਈ ਅਪਲਾਈ ਜਿਹੜਾ ਉਹ ਕਰਨਾ ਚਾਹੀਦਾ, ਤਾਂ ਜੋ ਅਸੀਂ ਆਪਣਾ ਕੰਮ ਜਿਹੜਾ ਉਹ ਹੋਰ ਵਧਾ ਲਈਏ, ਦੋ ਤਿੰਨ ਪਸ਼ੂ ਜਿਹੜੇ ਅਸੀਂ ਉਹ ਹੋਰ ਲੈ ਕੇ ਆਈਏ।
ਇੱਧਰਲੇ ਕਿਆਰੇ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਇਹਨੂੰ। ਤੈਨੂੰ ਲੱਗਦਾ ਰਿਹਾ ਨਹੀਂ। ਇੱਧਰ ਛਿੱਟਾ ਨਹੀਂ ਆਇਆ ਮਨੀ, ਦੇ ਦੇਈਂ ਇੱਧਰ ਵੀ।
ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।